ਲੁਧਿਆਣਾ ਦੇ ਮੁਲਬਰਦਾਖਾ ਚ ਪਿੰਡ ਤਲਵੰਡੀ ਜਿਸ ਵਿੱਚ ਡੇਰਾ ਸ਼ੰਕਰਾਨੰਦ ਦਾ ਮਾਮਲਾ ਹੁਣ ਭਖਦਾ ਹੀ ਜਾ ਰਿਹਾ ਹੈ ਕਥਿਤ ਅਸ਼ਲੀਲ ਵੀਡੀਓ ਸਾਹਮਣੇ ਆਉਣ ਤੋਂ ਬਾਅਦ ਸ਼ੰਕਰਾਨੰਦ ਫਰਾਰ ਦੱਸਿਆ ਜਾ ਰਿਹਾ ਜਦੋਂ ਕਿ ਪਿੰਡ ਦੇ ਲੋਕ ਅੱਜ ਫਿਰ ਇਕੱਠੇ ਹੋ ਕੇ ਲੁਧਿਆਣਾ ਦੇ ਡੀਸੀ ਦਫ਼ਤਰ ਪਹੁੰਚੇ ਜਿੱਥੇ ਉਹਨਾਂ ਨੇ ਕਾਰਵਾਈ ਦੀ ਮੰਗ ਕੀਤੀ ਹੈ ਉਹਨਾਂ ਦੇ ਨਾਲ ਇੱਕ ਪੀੜਤ ਲੜਕੀ ਵੀ ਸੀ ਜਿਸ ਨੇ ਦੱਸਿਆ ਕਿ ਡੇਰੇ ਦੇ ਵਿੱਚ ਕਿਸ ਤਰ੍ਹਾਂ ਸ਼ੋਸ਼ਣ ਕੀਤਾ ਜਾਂਦਾ ਹੈ ਅਤੇ ਕੁੱਟਮਾਰ ਕੀਤੀ ਜਾਂਦੀ ਹੈ ਪਿੰਡ ਦੇ ਲੋਕਾਂ ਨੇ ਇਸ ਡੇਰੇ ਨੂੰ ਇੱਥੋਂ ਚੁੱਕਣ ਦੀ ਮੰਗ ਕੀਤੀ ਹੈ ਉਹਨਾਂ ਨੇ ਕਿਹਾ ਕਿ ਡੇਰੇ ਦੇ ਵਿੱਚ ਅਸ਼ਲੀਲ ਹਰਕਤਾਂ ਹੁੰਦੀਆਂ ਹਨ ਜਿਸ ਦੀ ਵੀਡੀਓ ਵੀ ਹੁਣ ਸਾਹਮਣੇ ਆ ਚੁੱਕੀ ਹੈ ਇਸ ਦੀ ਸ਼ਿਕਾਇਤ ਉਹਨਾਂ ਨੇ ਪਹਿਲਾਂ ਵੀ ਲੁਧਿਆਣਾ ਦੇ ਡਿਪਟੀ ਕਮਿਸ਼ਨਰ ਨੂੰ ਦਿੱਤੀ ਸੀ ਅਤੇ ਅੱਜ ਵਧੇਕ ਡਿਪਟੀ ਕਮਿਸ਼ਨਰ ਪਾਇਲ ਗੋਇਲ ਨੂੰ ਸ਼ਿਕਾਇਤ ਦਿੱਤੀ ਗਈ ਹੈ ਜਿਸ ਤੋਂ ਬਾਅਦ ਵਧੀਕ ਕਮਿਸ਼ਨਰ ਨੇ ਕਿਹਾ ਕਿ ਅਸੀਂ ਪਹਿਲਾਂ ਪੂਰੀ ਜਾਂਚ ਕਰਾਂਗੇ ਉਸ ਤੋਂ ਬਾਅਦ ਅੱਗੇ ਦੀ ਕਾਰਵਾਈ ਕੀਤੀ ਜਾਵੇਗੀ ਹਾਂਜੀ ਤੁਹਾਨੂੰ ਖੁੱਲਕੇ ਬੋਲਣਾ ਡਰਨਾ ਨਹੀਂ ਆ ਮੈਂ ਬਾਲਕਰ ਦੀ ਧੀ ਹਾਂ ਤੇ ਮੈਂ 15 ਸਾਲ ਰਹੀ ਹਾਂ ਉੱਥੇ ਤੇ ਮੈਂ ਗੁੱਦ ਦੇਖਿਆ ਉੱਥੇ ਬੱਚਿਆਂ ਨਾਲ ਬਹੁਤ ਜ਼ਿਆਦਾ ਕੁੱਟਮਾਰ ਕੀਤੀ ਜਾਂਦੀ ਹੈ ਮੇਰੇ ਨਾਲ ਵੀ ਹੋਈ ਆ ਤੇ ਆਰਥਿਕ ਸ਼ੋਸ਼ਣ ਵੀ ਬਹੁਤ ਕੀਤਾ ਜਾਂਦਾ ਉੱਥੇ ਬੱਚਿਆਂ ਨੂੰ ਜੇਤੀ ਤੋਂ ਜੇਤੀ ਉੱਥੋਂ ਬਚਾਇਆ ਜਾਵੇ ਤੇ ਇਹਨਾਂ ਤੇ ਸਖਤ ਕਾਰਵਾਈ ਕੀਤੀ ਜਾਵੇ ਬਸ ਮੈਂ ਹੋਰ ਕੁਝ ਨਹੀਂ ਕਹਿਣਾ ਚਾਹੁੰਦੀ ਕਿਹੜੀ ਜਗ੍ਹਾ ਕਿਹੜੀ ਜਗ੍ਹਾ ਡੇਰਾ ਜੀ ਡੇਰਾ ਐਸਜੀਪੀ ਬਾਲਕਰ ਤਲਵੰਡੀ ਤਲਵੰਡੀ ਖੁਰ ਠੀਕ ਹੈ ਚਲੋ ਚਲੋ ਵਾਹਿਗੁਰੂ ਜੀ ਕਾ ਖਾਲਸਾ ਜੀ ਵਾਹਿਗੁਰੂ ਜੀ ਕੀ ਫਤਿਹ ਅਸੀਂ ਉਸ ਹਲਕਾ ਦਾਖਾ ਤਲਵੰਡੀ ਖੁਰ ਦੇ ਨਗਰ ਤੋਂ ਪੁਜੇ ਆ ਜੀ ਜਿਹੜਾ ਮਸਲਾ ਪਿਛਲੇ ਦਿਨਾਂ ਤੋਂ ਆਪ ਜੀ ਨੂੰ ਪਤਾ ਹੀ ਹੈ ਕਿ ਸੰਕਰਨਾਂ ਦਾ ਉਕੋਤੀ ਸਾਧ ਦਾ ਅਸਲੀ ਵੀਡੀਓ ਦੇ ਨਾਲ ਅਲਾਕਾ ਤੇ ਦੇਸ਼ ਵਿਦੇਸ਼ ਦੇ ਵਿੱਚ ਬੇਅੰਤ ਸੰਗਤਾਂ ਦੇ ਵਿੱਚ ਸਾਧੂ ਮੰਡਲੀ ਦੇ ਵਿੱਚ ਸਮਾਜ ਦੇ ਵਿੱਚ ਬਹੁਤ ਘਟਿਆ ਹਰਕਤ ਦੇ ਕਰਨ ਰੋਸ ਪ੍ਰਗਟ ਕੀਤਾ ਗਿਆ ਉਥੇ ਹੀ ਸਾਡੇ ਨਾਲ ਜਿਨ੍ਹਾਂ ਨੇ ਆਵਾਜ਼ 28 ਸੀ ਸਾਡੇ ਇਲਾਕੇ ਦੇ ਸਮੂਹ ਸੰਗਤਾਂ ਨੇ ਜਿਹੜੀ ਆਵਾਜ਼ 28 ਸੀਗੀ ਵੀ ਜੋ ਕਿ ਬੱਚੇ ਕਈ ਸਾਲਾਂ ਤੋਂ ਸਾਡੇ ਨਾਲ ਸਰਪੰਚ ਸਾਹਿਬਾਨੀ ਹਨ ਜਿੱਥੇ ਬੱਚੀਆਂ ਮੈਂ ਵੀ ਦੇਖਿਆ ਉਥੋਂ ਦੇ ਬੱਚਿਆਂ ਦੇ ਨਾਲ ਬਹੁਤ ਕੁੱਟਮਾਰ ਹੁੰਦੀ ਸੀਗੀ ਕਿਉਂ ਭਜਦੇ ਸੀਗੇ ਇਸ ਲਈ ਸਾਡੇ ਨਾਲ ਕਈ ਪਰਿਵਾਰਾਂ ਨੇ ਸੰਪਰਕ ਕੀਤਾ ਇਹ ਬੱਚੀ ਨੇ ਸੰਪਰਕ ਕੀਤਾ ਇਸ ਬੱਚੀ ਇਹ ਬੱਚੀ ਤਕਰੀਬਨ ਉਥੇ 15 17 ਸਾਲ ਪੜੀ ਵੀ ਆ ਤੇ ਸਾਡੇ ਇਹ ਵਿਆਹ ਹੀ ਹੋਇਆ ਇਸ ਜਵਾਨ ਨੂੰ ਉਹ ਬਜ਼ੁਰਗ ਗੁਰਸਿੱਖ ਪਰਿਵਾਰ ਸੀਗਾ ਜਿਨ੍ਹਾਂ ਦੇ ਨਾਲ ਇਹ ਘਟਨਾ ਵਾਪਰੀ ਉਹ ਤੁਹਾਨੂੰ ਦੱਸ ਹੀ ਚੁੱਕੇ ਆ ਉਹ ਘਟਨਾ ਇਹ ਆ ਵੀ ਜਾਨੀ ਕਿ ਤਕਰੀਬਨ ਜਦੋਂ ਬੱਚਿਆਂ ਨੂੰ ਬਾਬਾ ਜੀ ਸਾਹ ਹਾਂਜੀ ਬੱਚਿਆਂ ਨੂੰ ਉਥੇ ਮਰਦੇ ਆ ਕਿਤੋਂ ਵੀ ਉਹ ਨਹੀਂ ਇਹ ਨਹੀਂ ਪਤਾ ਇੱਕ ਰਤਨੀ ਦੇਵੀ ਬੀਪੀ ਆ ਉਹ ਡੋਪਤ ਲੈਂਦੀ ਆ ਗੋਦ ਲੈਂਦੀ ਆ ਗੋਦ ਲੈ ਕੇ ਜਦੋਂ ਉਹ ਕਰਦੀ ਆ ਬਾਹਰ ਦੇਸੋਂ ਬਦੇਸੋਂ ਜਦੋਂ ਆਪਾਂ ਦਾਨ ਕਰਦੇ ਆ ਰਕਮ ਕਰਦੇ ਆ ਵੀ ਬੱਚੇ ਪੜ੍ਹਦੇ ਇੱਥੇ ਜਾਂ ਕੋਈ ਹੋਰ ਵੀ ਕੋਈ ਸਹੂਲਤ ਵਾਸਤੇ ਜਦੋਂ ਵਿਆਹ ਹੋਊਗਾ ਉਹਨੂੰ ਆਮਾਨਤ ਦਿੱਤੀ ਜਾਊ ਇਹਨਾਂ ਦੇ ਨਾਲ ਇੱਕ ਤਾਂ ਠੱਗੀ ਬਹੁਤ ਵੱਡੀ ਲੱਗੀ ਆ 12 ਲੱਖ ਰੁਪਏ ਦੀ 12 ਲੱਖ ਰੁਪਏ ਦੀ ਐਫ ਡੀ ਸੀਗੀ ਜੋ ਕਿ ਕਰਵਾਈ ਗਈ ਸੀ ਬੱਚੀ ਤੋਂ ਬਾਰ-ਬਾਰ ਕਈ ਵਾਰ ਚੀਕਾਂ ਤੇ ਸਾਈਨ ਕਰਵਾਏ ਜਾਂਦੀ ਸੀ ਜਾਂਦੀ ਰਹਿੰਦੀ ਸੀ ਤੇ ਸਾਈਨ ਕਰਵਾਏ ਜਾਂਦੀ ਉਹ ਐਫ ਡੀ ਇੱਕ ਤਾਂ ਇਹਨਾਂ ਨੇ ਗਵਨ ਕੀਤੀ ਆ ਜਾਣੇ ਕਿ ਉਹਦੇ ਵਿੱਚ ਕੁਲਦੀਪ ਸਿੰਘ ਮਾਨ ਜਸਵੀਰ ਕੋਰ ਬੀਬਾ ਸੰਕਰਾਨੰਦ ਤੇ ਊਮਾ ਆਨੰਦ ਅਵਤਾਰ ਜਿਹੜਾ ਸੰਕਰਾਨੰਦ ਦਾ ਸਗਾ ਭਤੀਜਾ ਇਹ ਇਨਵੋਲਵ ਨੇ ਜਦੋਂ ਡੇਰੇ ਦੇ ਵਿੱਚ ਜਾਂਦੇ ਸੀ ਜਦੋਂ ਕੋਈ ਬੱਚਾ ਰੋਟੀ ਪਾਣੀ ਖਾਂਦਾ ਸੀਗਾ ਉਹਨਾਂ ਨੂੰ ਘੱਟੋ-ਘੱਟ 10 ਜਾਂ 15 ਦਿਨ ਭੁੱਖੇ ਤੇ ਆਏ ਵੀ ਰੱਖਿਆ ਜਾਂਦਾ ਸੀਗਾ ਕਿਉਂ ਰੱਖਿਆ ਜਾਂਦਾ ਸੀਗਾ ਵੀ ਤੁਸੀਂ ਬਾਹਰ ਕੋਈ ਗੱਲਬਾਤ ਨਹੀਂ ਦਸੀ ਨਾ ਕੋਈ ਸਾਇੰਸ ਸੁਣ ਦੱਸਣਿਆ ਇਹ ਲੜਕੀ ਨੇ ਦੱਸਿਆ ਬੇਅੰਤ ਹੋਰ ਲੜਕੀਆਂ ਦੇ ਨਾਲ ਇਹੋ ਜਿਹਾ ਕੁਝ ਕਰਦੇ ਆ ਉਹਨਾਂ ਨੂੰ ਭੁੱਖੇ ਤੇ ਆਏ ਰੱਖ ਕੇ ਵੀ ਕੋਈ ਵੀ ਬੱਚਾ ਬੰਦਾ ਬਾਹਰ ਪੁੱਛੇ ਤੁਸੀਂ ਕੁਝ ਨਹੀਂ ਦੱਸਣਾ ਉਹ ਦੱਸ ਨਹੀਂ ਸਕਦੀ ਇਹ ਰਿਕਵੈਸਟ ਬੇਨਤੀ ਕਰੀਆ ਬੱਚੀ ਨੇ ਵੀ ਮੇਰੇ ਨਾਲ ਦੀਆਂ ਭੈਣਾਂ ਨੇ ਬੱਚਿਆਂ ਨੇ ਭਰਾ ਨੇ ਜਾਂ ਜਿਹੜੇ ਉੱਥੇ ਹੈਗੇ ਆ ਮੰਦਬੁੱਧੀ ਆ ਜਾਂ ਕੋਈ ਹੋਰ ਆ ਬਲੈਕਮੇਲਰ ਹੁੰਦੇ ਆ ਉਹਨਾਂ ਦੇ ਨਾਲ ਵੀ ਇਹੋ ਜਿਹਾ ਕੁਝ ਹੁੰਦਾ ਵਾ ਵੀ ਮੈਂ ਇਹ ਬੇਨਤੀ ਕਰਦੀ ਆ ਪ੍ਰਸ਼ਾਸਨ ਨੂੰ ਵੀ ਉਹਨਾਂ ਨੂੰ ਜਲਦੀ ਤੋਂ ਜਲਦੀ ਬਾਹਰ ਘਰ ਨੂੰ ਜਾਂ ਬੱਚੇ ਨੂੰ ਆਜ਼ਾਦ ਕਰਵਾ ਕੇ ਕਿਤੇ ਹੋਰ ਸਿਫਟ ਕਰਕੇ ਉਹਨਾਂ ਦੀ ਸੁਰੱਖਿਆ ਕੀਤੀ ਜਾਵੇ ਇਸ ਵਿਸ਼ੇ ਦੇ ਉੱਪਰ ਅਸੀਂ ਆਪ ਜੀ ਦੇ ਨਾਲ ਸਾਂਝ ਪਾਈ ਆ ਤੇ ਹੋਰ ਵੀ ਇਹਨਾਂ ਦੇ ਗਵਨ ਬਹੁਤ ਨਿਕਲ ਰਹੇ ਆ ਇਸ ਲਈ ਤੁਹਾਡੇ ਨਾਲ ਅਸੀਂ ਸਾਂਝ ਪਾਉਂਦੇ ਹੋਏ ਸਾਡੇ ਨਾਲ ਸਰਪੰਚ ਸਾਹਿਬ ਵੀ ਹੁਣ ਦੱਸਣਗੇ ਬਾਬਾ ਇਹ ਕੋਈ ਪਤਾ ਲੱਗੇਗਾ ਕਿ ਜਿਹੜੀਆਂ ਅੰਦਰ ਆ ਅੰਦਰ ਹੈਗੇ ਨੇ ਜਿਹੜੇ ਹਾਂਜੀ ਉਹ ਐਜ ਫਿਰ ਕਿੱਥੋਂ ਕਿੱਥੋਂ ਨੇ ਉਹਨਾਂ ਦਾ ਕੋਨੈਕਟ ਹੋਇਆ ਹੋਵੇ ਦੇਖੋ ਜੀ ਜਿਹੜੇ ਅੰਦਰ ਆ ਬੱਚੇ ਉਹਨਾਂ ਦਾ ਕੋਈ ਕਨੈਕਟ ਨਹੀਂ ਹੈਗਾ ਉੱਥੇ ਜਿਹੜੀ ਸਾਰਾ ਵਾ ਰਤਨੀ ਦੇਵੀ ਇੱਕ ਤੇ ਜਸਵੀਰ ਕੌੜਾ ਅਵਤਾਰ ਸਿੰਘ ਇੱਕ ਸਾਡੇ ਇਲਾਕੇ ਦਾ ਕੋਈ ਚੇਅਰਮੈਨ ਵੀ ਆ ਸਾਨੂੰ ਪਤਾ ਲੱਗਿਆ ਵਾ ਅੱਛਾ ਜਿਹੜੀ ਬੀਬਾ ਆਪਣੇ ਜਸਵੀਰ ਕौरा ਜਾਨੀ ਕਿ ਜਿਹਨੂੰ ਕਹਿੰਦੇ ਲੁਚਾ ਲੰਡਾ ਚੌਦੀ ਗੁੰਡੀ ਰਾਨੇ ਪ੍ਰਧਾਨ ਇਹ ਸੰਕਰ ਅਨੰਦ ਦੀ ਉਹ ਪ੍ਰਧਾਨ ਉੱਥੇ ਲਈਏ ਬਾਲ ਘਰ ਦੀ ਮੈਂ ਉਹਨੂੰ ਤੁਹਾਡੇ ਮੀਡੀਆ ਦੇ ਰਾਹੀਂ ਕਹਿਣਾ ਚਾਹੁੰਦਾ ਵੀ ਅੱਜ ਪ੍ਰਧਾਨ ਤੇ ਚੇਅਰਮੈਨ ਸਾਹਿਬ ਤੇ ਜਿੰਨੇ ਪੰਜੇ ਇਹ ਨੌਂ ਦਾਖਲ ਕਰਵਾਏ ਹੋਇਆ ਉਹਨਾਂ ਨੂੰ ਚੰਗੀ ਤਰ੍ਹਾਂ ਕੋਰ ਕਰਕੇ ਜਾਣਕਾਰੀ ਉਹਨਾਂ ਤੋਂ ਪ੍ਰਾਪਤ ਕਰਕੇ ਸੇਖਾਂ ਦੇ ਸਲਾਖਾਂ ਦੇ ਵਿੱਚ ਅਸੀਂ ਭੇਜਾਂਗੇ ਜਿਹੜੇ ਸਾਨੂੰ ਕਹਿੰਦੇ ਆ ਸਾਡੇ ਉੱਪਰ ਮੁਕੱਦਮੇ ਨੇ ਜਿਹੜੀਆਂ ਮਨਪ੍ਰੀਤ ਕੋ ਰਵਿੰਦਰ ਕੌਰ ਬੰਨੀਓ ਸਰਪੰਚ ਸਾਹਿਬ ਖਾਲਸਾ ਹਰਬੰਸ ਸਿੰਘ ਤੇ ਸਰਪੰਚ ਹਲਵਾਰਾ ਗੁਰਮਿੰਦਰ ਸਿੰਘ ਜੀ ਦਾਜ ਜਸਮਿੰਦਰ ਸਿੰਘ ਦੇ ਉੱਪਰ ਇਹਨਾਂ ਨੇ ਮਾਨਪ੍ਰੀਤ ਕੌਰ ਤੇ ਰਵਿੰਦਰ ਕੌਰ ਵੀ ਲੋ ਸਾਡੇ ਬਈ ਬਾਲ ਘਰ ਤੇ ਉਂਗਲੀ ਠਾਉਂਦੇ ਅਸੀਂ ਉਂਗਲੀ ਨਹੀਂ ਠਾਈ ਬੱਚਿਆਂ ਦੇ ਸੋਸ਼ਣ ਹੁੰਦੇ ਨੂੰ ਤੜਫਿਆ ਮੈਂ ਹੈਰਾਨ ਆ ਵੀ ਭੁੱਖੇ ਧਿਆਏ ਰੱਖਦੇ ਕੈਮਰੇ ਪਲਟਾਏ ਜਾਂਦੇ ਆ ਉਥੇ ਕੈਮਰੇ ਲੱਗੇ ਹੋਏ ਜ਼ਰੂਰ ਕੋਈ ਡਾਕਟਰ ਆਉਂਦਾ ਵੀ ਕੋਈ ਗੱਲ ਨਹੀਂ ਕਰਨੀ ਬੱਚੇ ਦੱਸ ਨਹੀਂ ਸਕਦੇ ਜੀ ਤੁਸੀਂ ਪਹਿਲਾਂ ਵੀ ਆਏ ਸੀ ਸਰ ਕਹਿੰਦਾ ਕੋਈ ਕਾਰਵਾਈ ਹੋਈ ਉਸ ਸਮੇਂ ਤੇ ਦੇਖੋ ਜੀ ਕਾਰਵਾਈ ਹੋਈ ਆ ਪ੍ਰਸ਼ਾਸਨ ਨੇ ਸਾਨੂੰ ਵਿਸ਼ਵਾਸ ਦਿਵਾਇਆ ਧਮਕੀਆਂ ਵੀ ਬਹੁਤ ਆਈਆਂ ਧਮਕੀਆਂ ਵਾਲਾ ਹਰਦੀਪ ਆਪਣੇ ਜਤਵਾਲ ਤੋਂ ਗੁਰਪ੍ਰੀਤ ਸਿੰਘ ਗ੍ਰਿਫਤਾਰ ਕੀਤਾ ਤੇ ਉਹਤੇ ਪਰਚਾ ਵੀ ਦਰਜ ਕੀਤਾ ਵਾ ਸਾਨੂੰ ਇੰਨਾ ਕੁ ਵਿਸ਼ਵਾਸ ਦਵਾਇਆ ਸੀਗਾ ਬਈ ਅਸੀਂ ਤਫਤੀਸ਼ ਕਰਦੇ ਹਾਂ ਸੰਘਰਸ਼ ਇਤਿਖਾ ਕਰਨਾ ਚਾਹੁੰਦੇ ਸੀ ਜਿਹੜਾ ਅੱਜ ਸੰਘਰਸ਼ ਇੱਥੇ ਹੋ ਰਿਹਾ ਵਾ ਇਸ ਤੋਂ ਵੀ ਵੱਧ ਹੋ ਸਕਦਾ ਵਾ ਜੇ ਸਾਡੀ ਕੋਈ ਪਾਸੇ ਸੁਣਵਾਈ ਨਾ ਹੋਈ ਬੱਚੀਆਂ ਬੀਬੀਆਂ ਹੋਰ ਵੀ ਹੈ ਪਤਾ ਨਹੀਂ ਕੀ ਕੀ ਕੁਝ ਹੋਇਆ ਵਾ ਉਹਨਾਂ ਦੇ ਨਾਲ ਉਹ ਵੀ ਸਾਹਮਣੇ ਆਉਂਦੀਆਂ ਚਾਹੁੰਦੇ ਨੇ ਅੱਜ ਦੇ ਇਸ ਸੋਸ਼ਲ ਮੀਡੀਆ ਦੇ ਰਾਹੀਂ ਜਿਹੜੀ ਬੱਚੀ ਆਈ ਆ ਤਕਰੀਬਨ ਉਹ ਸਾਹਮਣੇ ਆਈ ਆ ਕੋਮਲਾ ਨਾਮ ਉਸਦਾ ਮੈਂ ਨਾਮ ਨਹੀਂ ਲੈਣਾ ਹਾਂਜੀ ਠੀਕ ਹੈ ਚਲੋ ਇਸ ਲਈ ਮੈਂ ਤਾਂ ਦੱਸਿਆ ਧੰਨਵਾਦ ਜੀ ਹਾਂਜੀ ਹਾਂਜੀ ਬੱਚੇ ਦਾ ਨਾਮ ਕਿਹੜੇ ਵਿੱਚ ਪਵਾਉਂ ਨਹੀਂ ਬੱਚੀ ਦਾ ਨਾਮ ਅਸੀਂ ਨਹੀਂ ਪੁੱਛਿਆ ਯਾਰ ਇੱਕ ਮਿੰਟ ਪਾ ਦੇ ਪਹਿਲਾਂ ਤੁਸੀਂ ਸੈੱਟ ਕਰ ਲਓ ਦੱਸ ਤਾਂ ਕੋਈ ਚੱਕਰ ਨਹੀਂ ਦੇਖੋ ਬੱਚੀ ਦਾ ਕੀ ਨਾਮ ਆ ਤੁਹਾਡਾ ਮੇਰਾ ਨਾਮ ਹਰਵੰਤ ਸਿੰਘ ਹੈ ਤਲਵੰਡੀ ਕਲਾ ਮੇਰਾ ਪਿੰਡ ਆ ਤਲਵੰਡੀ ਖੁਰਦ ਜਿਹੜਾ ਡੇਰੇ ਦਾ ਮੈਟਰ ਆ ਉਹ ਤੋਂ 2 ਕਿਲੋਮੀਟਰ ਦਾ ਸਾਡਾ ਕੰਪਲੀਟ ਦੇਣ ਆਇਓ ਪਿੰਡ ਵਾਸੀ ਕੀ ਮਜ਼ਾ ਅੱਜ ਜਿਹੜੀ ਕੰਪਲੇਨਟ ਆ ਦੇਖੋ ਮੈਟਰ ਸਾਰਾ ਪਿਛਲਾ ਚੱਲਦਾ ਹੀ ਹੁੰਦਾ ਜੀ ਜੋ ਇਹਨਾਂ ਤੇ ਅਸੀਂ ਦੋਸ਼ ਲਾਏ ਸੀਗੇ ਕਲੀਅਰ ਕੱਟ ਲਾ ਹਰ ਹੋਇਆ ਬਾਹਰ ਕਾਲ ਦੇ ਵਿੱਚ ਉਹਦੇ ਵਿੱਚ ਬਕਾਇਦਾ ਸਾਡੇ ਕੋਲੇ ਸਬੂਤ ਨੇ ਉਹਦੇ ਵਿੱਚ ਬਹੁਤ ਸਾਰੇ ਬੱਚੇ ਇੱਥੋਂ ਭੱਜ ਚੁੱਕੇ ਨੇ ਭੱਜ ਕੇ ਫਿਰ ਸਾਡੇ ਪਿੰਡਾਂ ਦੇ ਜਾਂਦੇ ਨੇ ਉਸ ਤੋਂ ਬਾਅਦ ਅੱਗੇ ਜਾ ਕੇ ਜਦੋਂ ਇਹਨਾਂ ਦੀ ਟੀਮ ਲੈਣ ਹੁੰਦੀ ਆ ਫਿਰ ਬੱਚਿਆਂ ਨੂੰ ਕੁੱਟਿਆ ਜਾਂਦਾ ਇੱਕ ਬੱਚੇ ਦੀ ਮੈਂ ਤੁਹਾਨੂੰ ਵੀਡੀਓ ਦਿਖਾਉਣਾ ਦੇਖੋ ਕਿ ਕਿਸ ਤਰੀਕੇ ਨਾਲ ਬੱਚੇ ਨੂੰ ਲੈ ਕੇ ਜਾ ਤੇ ਕਹਿਣ ਦਾ ਮਤਲਬ ਜੋ ਬੱਚੀ ਨੇ ਅੱਜ ਇਲਜ਼ਾਮ ਲਾਏ ਨੇ ਬਾਕੀ ਉਹਨਾਂ ਨੇ ਕਈ ਗੱਲਾਂ ਨੇ ਰਿਟਰਨ ਦੇ ਵਿੱਚ ਵੀ ਨੇ ਜਿੰਨਾ ਕਿ ਬਿਆਨ ਉਹ ਦੇ ਕੇ ਗਿਆ ਸੀ ਉਹਦੇ ਅਧਾਰ ਤੇ ਬੋਲਣਾ ਉੱਥੇ ਜੋ ਬਾਲ ਘਰ ਦੇ ਵਿੱਚ ਨਾਂ ਤੇ ਠੱਗੀ ਹੋ ਰਹੀ ਹੈ ਜੀ ਬਾਹਰੋਂ ਪੈਸਾ ਲਿਆ ਕੇ ਉਹਨੂੰ ਨਿੱਜੀ ਜਾਇਦਾਦਾਂ ਦੇ ਵਿੱਚ ਬਦਲਿਆ ਜਾ ਰਿਹਾ ਜਿਹੜੇ 4-5 ਬੰਦੇ ਦੀ ਇਹਨਾਂ ਦੀ ਟੀਮ ਹੈ ਤੇ ਦੂਜਾ ਜਿਹੜਾ ਬੱਚੇ ਨੇ ਕਹੇ ਬੱਚਿਆਂ ਨੂੰ ਕੁੱਟਮਾਰ ਕਰਕੇ ਭੁੱਖੇ ਪਿਆਸੇ ਰੱਖਿਆ ਜਾ ਰਿਹਾ ਬੱਚੀ ਦੇ ਬਿਆਨ ਨੇ ਉਹ ਜਿਹੜੀ ਬੱਚੀ 12 ਸਾਲ 15 ਸਾਲ ਉੱਥੇ ਰਹੀ ਪੰਘੂੜੇ ਦੇ ਵਿੱਚ ਉਸ ਤੋਂ ਬਾਅਦ ਉਹ ਪੈਸਿਆਂ ਦਾ ਇੱਕ ਮੈਟਰ ਐਫ ਡੀ ਦਾ ਉਹ ਵੀ ਉਹਨਾਂ ਰਿਟਰਨ ਦੇ ਵਿੱਚ ਦਿੱਤਾ ਤੇ ਬੱਚਿਆਂ ਦੇ ਨਾਂ ਤੇ ਐਫ ਡੀਆਂ ਕਰਵਾ ਕੇ ਬਾਅਦ ਦੇ ਵਿੱਚ ਉਹ ਆਪਣੇ ਅਕਾਊਂਟਾਂ ਦੇ ਵਿੱਚ ਕਿਵੇਂ ਕਮਾਉਂਦੇ ਨੇ ਇੱਕ ਜਾਂਚ ਦਾ ਸੀ ਵੀ ਜਾਂਦਾ ਵਿਸ਼ਾ ਅਸੀਂ ਮੰਗ ਕਰਦੇ ਹਾਂ ਪ੍ਰਸ਼ਾਸਨ ਤੋਂ ਕਿ ਕਿ ਅੱਜ ਅਸੀਂ ਡੀਸੀ ਸਾਹਿਬ ਨੂੰ ਮਿਲਣਾ ਸੀ ਉਹ ਗੈਰਹਾਜ਼ਰ ਨੇ ਸਹਾਇਕ ਕਮਿਸ਼ਨਰ ਸਾਹਿਬ ਪਾਇਲ ਗੁਇਲ ਜੀ ਉਹਨਾਂ ਨਾਲ ਸਾਡੀ ਸਾਰੀ ਗੱਲਬਾਤ ਹੋਈ ਆ ਅਸੀਂ ਇਹ ਚਾਹੁੰਦੇ ਆ ਕਿ ਜਲਦ ਤੋਂ ਜਲਦ ਇਹ ਤੇ ਕਾਰਵਾਈ ਕੀਤੀ ਜਾਵੇ ਇਹ ਸਾਡਾ ਜਿਹੜਾ ਭੱਜਿਆ ਹੋਇਆ ਜੇ ਇਸੇ ਤਰੀਕੇ ਨਾਲ ਖੁੱਲਦੇ ਤੀਰੇ ਪ੍ਰਸ਼ਾਸਨ ਨੂੰ ਵੀ ਚੇਤਾਵਨੀ ਦਿੰਦੇ ਆ ਕਿ ਅਸੀਂ 2 ਜਾਂ 4 ਦਿਨ ਦੇਖਾਂਗੇ ਨਹੀਂ ਫਿਰ ਰੋਡ ਜਾਮ ਕਰਨਾ ਧਰਨਾ ਲਾਉਣਾ ਉਹ ਸੰਗ ਦਾ ਫੈਸਲਾ ਆਊਗਾ ਬਾਅਦ ਸਾਡੇ ਤੋਂ ਕਿੰਨ ਤੂੰ ਪ੍ਰੰਤੂ ਨਾ ਦੇਖੀ ਠੀਕ ਹੈ ਜੀ